ਲਿਆ।
ਜਿਹੜੇ ਜਿਹੜੇ ਮਾਤਾ ਨਿਕਲੇ ਜਦੋਂ ਚੇਚਕ ਹੋਵੇ ਤੇ ਲੱਸੀ ਕੱਚੀ ਰੱਖ ਕੇ ਮੰਦਰ ਜਾਂਦੇ ਨੇ, ਉਹਨਾਂ ਨੂੰ ਉੱਥੇ ਜਾਣ ਨਾਲ ਫਰਕ ਪੈਂਦਾ ਤੇ ਉਹ ਸਮਝਦੇ ਨੇ ਵੀ ਸ਼ਾਇਦ ਐਦਾਂ ਹੀ ਫਰਕ ਵਾ, ਤੇ ਉਹ ਫਿਰ ਗੁਰਮਤਿ ਚੋਂ ਤੇ ਬਾਹਰ ਨਿਕਲ ਜਾਂਦੇ ਆ ਨਾ, ਮਹਾਰਾਜ ਦੀ ਮਰਜ਼ਾਦਾ ਤੋਂ ਬਾਹਰ ਨਿਕਲ ਗਏ।
ਜਿਹੜੇ ਜਿਹੜੇ ਮਾਤਾ ਨਿਕਲੇ ਜਦੋਂ ਚੇਚਕ ਹੋਵੇ ਤੇ ਲੱਸੀ ਕੱਚੀ ਰੱਖ ਕੇ ਮੰਦਰ ਜਾਂਦੇ ਨੇ, ਉਹਨਾਂ ਨੂੰ ਉੱਥੇ ਜਾਣ ਨਾਲ ਫਰਕ ਪੈਂਦਾ ਤੇ ਉਹ ਸਮਝਦੇ ਨੇ ਵੀ ਸ਼ਾਇਦ ਐਦਾਂ ਹੀ ਫਰਕ ਵਾ, ਤੇ ਉਹ ਫਿਰ ਗੁਰਮਤਿ ਚੋਂ ਤੇ ਬਾਹਰ ਨਿਕਲ ਜਾਂਦੇ ਆ ਨਾ, ਮਹਾਰਾਜ ਦੀ ਮਰਜ਼ਾਦਾ ਤੋਂ ਬਾਹਰ ਨਿਕਲ ਗਏ।
ਤੇ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਉਹ ਵੀ ਸੁਣ ਲਓ।
ਤੇ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ, ਉਹ ਵੀ ਸੁਣ ਲਓ।
ਸਾਡਾ ਸੇਵਾਦਾਰ ਆ ਗੁਰਦੁਆਰਾ ਬੁਰਜ ਸਾਹਿਬ, ਹੁਣ ਉਹ ਦਰਬਾਰ ਅੰਮ੍ਰਿਤਸਰ ਉਹਦੀ ਡਿਊਟੀ ਆ, ਸ਼ਮਸ਼ੇਰ ਸਿੰਘ ਮੁੰਡਾ ਜਫਰਵਾਲ ਦਾ, ਉਹਦੀ ਬੇਟੀ ਨੂੰ ਇੱਦਾਂ ਨਿਕਲਿਆ।
ਸਾਡਾ ਸੇਵਾਦਾਰ ਆ ਗੁਰਦੁਆਰਾ ਬੁਰਜ ਸਾਹਿਬ, ਹੁਣ ਉਹ ਦਰਬਾਰ ਅੰਮ੍ਰਿਤਸਰ ਉਹਦੀ ਡਿਊਟੀ ਆ, ਸ਼ਮਸ਼ੇਰ ਸਿੰਘ ਮੁੰਡਾ ਜਫਰਵਾਲ ਦਾ, ਉਹਦੀ ਬੇਟੀ ਨੂੰ ਏਦਾਂ ਨਿਕਲਿਆ।
ਉਹਨੇ ਮੈਨੂੰ ਫੋਨ ਕੀਤਾ ਵੀ ਕੀ ਕਰਨਾ ਚਾਹੀਦਾ।
ਉਹਨੇ ਮੈਨੂੰ ਫੋਨ ਕੀਤਾ ਵੀ ਕੀ ਕਰਨਾ ਚਾਹੀਦਾ।
ਮੈਂ ਕਿਹਾ ਤੂੰ ਦੱਸ।
ਮੈਂ ਕਿਹਾ ਤੂੰ ਦੱਸ।
ਮੈਂ ਕਿਹਾ ਪਹਿਲਾਂ ਇਹਦੇ ਮਨ ਦੀ ਮੰਨ।
ਮੈਂ ਕਿਹਾ ਪਹਿਲਾਂ ਇਹਦੇ ਮਨ ਦੀ ਮੰਨ।
ਕਹਿੰਦਾ ਮੈਂ ਤਾਂ ਤੁਹਾਡੇ ਕੋਲ ਕਥਾ ਸੁਣੀ ਸੀ ਵੀ ਗੁਰੂ ਹਰ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਸੀ ਵੀ ਅਸੀਂ ਰੱਖ ਨਹੀਂ ਰੱਖਣੀ, ਅਸੀਂ ਸੀਤਲਾ ਦੀ ਪੂਜਾ ਨਹੀਂ ਕਰਨੀ, ਤੇ ਅਸੀਂ ਵੀ ਤੇ ਉਹਨਾਂ ਦੇ ਸਿੱਖ ਵਾਂ, ਦੱਸੋ ਕੀ ਕਰਨਾ ਚਾਹੀਦਾ।
ਕਹਿੰਦਾ ਮੈਂ ਤਾਂ ਤੁਹਾਡੇ ਕੋਲ ਕਥਾ ਸੁਣੀ ਸੀ ਵੀ ਗੁਰੂ ਹਰ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਸੀ ਵੀ ਅਸੀਂ ਰੱਖ ਨਹੀਂ ਰੱਖਣੀ, ਅਸੀਂ ਸੀਤਲਾ ਦੀ ਪੂਜਾ ਨਹੀਂ ਕਰਨੀ, ਤੇ ਅਸੀਂ ਵੀ ਤੇ ਉਹਨਾਂ ਦੇ ਸਿੱਖ ਵਾਂ, ਦੱਸੋ ਕੀ ਕਰਨਾ ਚਾਹੀਦਾ।
ਜਦੋਂ ਮੈਂ ਵੇਖਿਆ ਵੀ ਉਹ ਪੈਰੀ ਆ, ਬਹੁਤਾ ਗਿਆਨ ਦੇਣ ਦੀ ਲੋੜ ਨਹੀਂ।
ਜਦੋਂ ਮੈਂ ਵੇਖਿਆ ਵੀ ਉਹ ਪੈਰੀ ਆ, ਬਹੁਤਾ ਗਿਆਨ ਦੇਣ ਦੀ ਲੋੜ ਨਹੀਂ।
ਮੈਂ ਕਿਹਾ ਵੀ ਉਹ ਬੱਚੇ ਨੂੰ ਲਿਆ, ਸਰੋਵਰ ਸਾਹਿਬ ਚੋਂ ਇਸ਼ਨਾਨ ਕਰਾ, ਕੜਾਹ ਪ੍ਰਸ਼ਾਦ ਕਰਾ ਕੇ ਮੱਥਾ ਟਿਕਾ ਕੇ ਚਲੇ ਜਾ, ਮਹਾਰਾਜ ਮਿਹਰ ਕਰਨਗੇ।
ਮੈਂ ਕਿਹਾ ਵੀ ਉਹ ਬੱਚੇ ਨੂੰ ਲਿਆ, ਸਰੋਵਰ ਸਾਹਿਬ ਚੋਂ ਇਸ਼ਨਾਨ ਕਰਾ, ਕੜਾਹ ਪ੍ਰਸ਼ਾਦ ਕਰਾ ਕੇ ਮੱਥਾ ਟਿਕਾ ਕੇ ਚਲੇ ਜਾ, ਮਹਾਰਾਜ ਮਿਹਰ ਕਰਨਗੇ।
ਹੁਣ ਅਸੀਂ ਜਿਹੜਾ ਕਹਿੰਦੇ ਅਸੀਂ ਕਿਹੜੇ ਬ੍ਰਹਮ ਗਿਆਨੀ ਆ ਵੀ ਇੱਦਾਂ ਹੋ ਹੀ ਜਾਣਾ, ਪਰ ਗੁਰੂ ਸਾਹਿਬ ਤੇ ਕਰ ਸਕਦੇ ਆ ਨਾ।
ਹੁਣ ਅਸੀਂ ਜਿਹੜਾ ਕਹਿੰਦੇ ਅਸੀਂ ਕਿਹੜੇ ਬ੍ਰਹਮ ਗਿਆਨੀ ਆ ਵੀ ਇੱਦਾਂ ਹੋ ਹੀ ਜਾਣਾ, ਪਰ ਗੁਰੂ ਸਾਹਿਬ ਤੇ ਕਰ ਸਕਦੇ ਆ ਨਾ।
ਉਹ ਆਇਆ ਤੇ ਉਹਨੇ, ਅਸੀਂ ਸ਼ੇਰਾ ਹੀ ਸ਼ੇਰਾ ਕਹਿੰਦੇ ਆ, ਉਹਨੇ ਆਪਣੀ ਬੇਟੀ ਨੂੰ ਉੱਥੇ ਇਸ਼ਨਾਨ ਕਰਾਇਆ ਤੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਅੰਦਰ ਆ ਗਿਆ।
ਉਹ ਆਇਆ ਤੇ ਉਹਨੇ, ਅਸੀਂ ਸ਼ੇਰਾ ਹੀ ਸ਼ੇਰਾ ਕਹਿੰਦੇ ਆ, ਉਹਨੇ ਆਪਣੀ ਬੇਟੀ ਨੂੰ ਉੱਥੇ ਇਸ਼ਨਾਨ ਕਰਾਇਆ ਤੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਅੰਦਰ ਆ ਗਿਆ।
ਅੰਦਰ ਪਤਾ ਨਹੀਂ ਭਾਈ ਗੁਰਦੇਵ ਸਿੰਘ ਸੀ ਕਿ ਜਾਂ ਕੌਣ ਸੀ ਉਸ ਵੇਲੇ, ਮੈਂ ਤੇ ਪਿੰਡ ਸਾਂ ਜਦੋਂ ਉਹਨੇ ਮੈਨੂੰ ਫੋਨ ਕੀਤਾ।
ਅੰਦਰ ਪਤਾ ਨਹੀਂ ਭਾਈ ਗੁਰਦੇਵ ਸਿੰਘ ਸੀ ਕਿ ਜਾਂ ਕੌਣ ਸੀ ਉਸ ਵੇਲੇ, ਮੈਂ ਤੇ ਪਿੰਡ ਸਾਂ ਜਦੋਂ ਉਹਨੇ ਮੈਨੂੰ ਫੋਨ ਕੀਤਾ।
ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਤੀ ਵੀ ਮਹਾਰਾਜ ਤੁਸੀਂ ਹੁਣ ਲਾਜ ਰੱਖਿਓ।
ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਤੀ ਵੀ ਮਹਾਰਾਜ ਤੁਸੀਂ ਹੁਣ ਲਾਜ ਰੱਖਿਓ।
ਤੇ ਅਗਲੇ ਦਿਨ ਛੇ ਸਾਢੇ ਛੇ ਵਜੇ ਹੀ ਉਹਨੇ ਮੈਨੂੰ ਫੋਨ ਕਰਤਾ।
ਤੇ ਅਗਲੇ ਦਿਨ ਛੇ ਸਾਢੇ ਛੇ ਵਜੇ ਉਹਨੇ ਮੈਨੂੰ ਫੋਨ ਕਰਤਾ, ਮੈਨੂੰ ਕਹਿੰਦਾ ਭਾਈ ਸਾਹਿਬ ਜੀ ਉਹ ਜਿੰਨੇ ਵੀ ਦਾਣੇ ਬੱਚੀ ਦੇ ਸਰੀਰ ਤੇ ਹੋਏ ਸੀ ਸਾਰੇ ਰਾਤ ਰਾਤ ਹੀ ਬਹਿ ਗਏ।
ਮੈਨੂੰ ਕਹਿੰਦਾ ਭਾਈ ਸਾਹਿਬ ਜੀ, ਉਹ ਜਿੰਨੇ ਵੀ ਦਾਣੇ ਬੱਚੀ ਦੇ ਸਰੀਰ ਤੇ ਹੋਏ ਸੀ ਸਾਰੇ ਰਾਤ ਰਾਤ ਹੀ ਬਹਿ ਗਏ।
ਸਤਿ ਸ੍ਰੀ ਅਕਾਲ।
ਉਹ ਤੇ ਕਹਿੰਦੇ ਆ ਵੀ ਤੀਜੇ ਦਿਨ ਫਰਕ ਪਊਗਾ ਜਾਂ ਪੰਜਵੇਂ ਦਿਨ ਫਰਕ ਪਊਗਾ, ਰੱਖ ਰੱਖੋ, ਪਰ ਤੀਜੇ ਪੰਜਵੇਂ ਵਾਲੇ ਦਿਨ ਨਹੀਂ।
ਉਹ ਤੇ ਕਹਿੰਦੇ ਆ ਵੀ ਤੀਜੇ ਦਿਨ ਫਰਕ ਪਊਗਾ ਜਾਂ ਪੰਜਵੇਂ ਦਿਨ ਫਰਕ ਪਊਗਾ, ਰੱਖ ਰੱਖੋ, ਪਰ ਤੀਜੇ ਪੰਜਵੇਂ ਵਾਲੇ ਦਿਨ ਨਹੀਂ।
ਮਹਾਰਾਜ ਕਹਿੰਦੇ ਨੇ ਤੂੰ ਹੁਣ ਪੈਰ ਪੁੱਟ, ਤੈਨੂੰ ਹੁਣੇ ਹੀ ਫਰਕ ਪੈ ਜਾਏਗਾ।
ਮਹਾਰਾਜ ਕਹਿੰਦੇ ਨੇ ਤੂੰ ਹੁਣ ਪੈਰ ਪੁੱਟ, ਤੈਨੂੰ ਹੁਣੇ ਹੀ ਫਰਕ ਪੈ ਜਾਏਗਾ।
ਤੂੰ ਆ ਤੇ ਸਹੀ ਇੱਕ ਵਾਰੀ।
ਤੂੰ ਆ ਤੇ ਸਹੀ ਇੱਕ ਵਾਰੀ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ।
ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ।
ਆਗੇ ਹੋਏ ਲੇਟ।
ਫਿਰ ਅੱਜ ਕੱਲ੍ਹ ਸਾਇੰਸ ਦੇ ਜ਼ਮਾਨੇ ਵਿੱਚ ਡਾਕਟਰ ਮੇਰੇ ਲਾਗੇ ਬੈਠੇ ਨੇ, ਡਾਕਟਰ ਗੁਰਜਿੰਦਰ ਸਿੰਘ ਹੋਣੀ, ਇੱਦਾਂ ਵੀ ਮੈਂ ਵੇਖਿਆ ਕਿ ਇੱਕ ਦੋ ਬਿਮਾਰੀਆਂ ਜਿੱਦਾਂ ਵੀ ਜਿਹਨੂੰ ਕਹਿੰਦੇ ਸੀ ਜਨੇਊ ਨਿਕਲਦਾ ਵੀ ਉਹਦਾ ਥੋੜ੍ਹੀ ਕੀਤਾ ਆਰਾਮ ਨਹੀਂ, ਉਹ ਆਰਾਮ ਦੀ ਗੱਲ ਇੱਦਾਂ ਵੀ ਆ ਵਿੱਚ ਵਿੱਚ ਵੀ ਉਦੋਂ ਇਲਾਜ ਕਰਾਉਣ ਵਾਸਤੇ ਕਿਸੇ ਦੇ ਘਰ ਕੋਈ ਆਨਾ ਟਕਾ ਹੁੰਦਾ ਹੀ ਨਹੀਂ ਸੀ।
ਫਿਰ ਅੱਜ ਕੱਲ੍ਹ ਸਾਇੰਸ ਦੇ ਜ਼ਮਾਨੇ ਵਿੱਚ ਡਾਕਟਰ ਮੇਰੇ ਲਾਗੇ ਬੈਠੇ ਨੇ, ਡਾਕਟਰ ਗੁਰਜਿੰਦਰ ਸਿੰਘ ਹੋਣੀ, ਇੱਦਾਂ ਵੀ ਮੈਂ ਵੇਖਿਆ ਕਿ ਇੱਕ ਦੋ ਬਿਮਾਰੀਆਂ ਜਿੱਦਾਂ ਵੀ ਜਿਹਨੂੰ ਕਹਿੰਦੇ ਸੀ ਜਨੇਊ ਨਿਕਲਦਾ ਵੀ ਉਹਦਾ ਥੋੜ੍ਹੀ ਕੀਤਾ ਆਰਾਮ ਨਹੀਂ, ਉਹ ਆਰਾਮ ਦੀ ਗੱਲ ਇੱਦਾਂ ਵੀ ਆ ਵਿੱਚ ਵਿੱਚ ਵੀ ਉਦੋਂ ਇਲਾਜ ਕਰਾਉਣ ਵਾਸਤੇ ਕਿਸੇ ਦੇ ਘਰ ਕੋਈ ਆਨਾ ਟਕਾ ਹੁੰਦਾ ਹੀ ਨਹੀਂ ਸੀ।
ਉੱਥੇ ਹੀ ਲੋਕੀ ਲੱਸੀ ਪੀ ਲਓ, ਮੱਖਣ ਲਾ ਲਓ, ਜੋ ਘਰ ਹੁੰਦਾ ਸੀ।
ਉੱਥੇ ਹੀ ਲੋਕੀ ਲੱਸੀ ਪੀ ਲਓ, ਮੱਖਣ ਲਾ ਲਓ, ਜੋ ਘਰ ਹੁੰਦਾ ਸੀ।
ਹੁਣ ਉਹਦੇ ਵੀ ਟੀਕੇ ਆ, ਜੇ ਕਿਸੇ ਨੂੰ ਕੋਈ ਨਿਕਲਦਾ ਤਾਂ ਇੰਜੈਕਸ਼ਨ ਲਾਓ ਤੇ ਉਹ ਵਿੱਚੇ ਬਹਿ ਜਾਂਦਾ, ਖਤਮ ਹੋ ਜਾਂਦਾ।
ਹੁਣ ਉਹਦੇ ਵੀ ਟੀਕੇ ਆ, ਜੇ ਕਿਸੇ ਨੂੰ ਕੋਈ ਨਿਕਲਦਾ ਤਾਂ ਇੰਜੈਕਸ਼ਨ ਲਾਓ ਤੇ ਵਿੱਚੇ ਬਹਿ ਜਾਂਦਾ, ਖਤਮ ਹੋ ਜਾਂਦਾ।
ਆ ਚੇਚਕ ਦੇ ਵੀ ਇੱਕ ਦੋ ਪਰਿਵਾਰ ਮੈਂ ਵੇਖੇ ਸੀ ਹੋਏ, ਉਹਨਾਂ ਨੇ ਦਵਾਈ ਲਈ, ਉਹ ਬਿਲਕੁਲ ਠੀਕ ਹੋ ਗਏ।
ਆ ਚੇਚਕ ਦੇ ਵੀ ਇੱਕ ਦੋ ਪਰਿਵਾਰ ਮੈਂ ਵੇਖੇ ਸੀ ਹੋਏ, ਉਹਨਾਂ ਨੇ ਦਵਾਈ ਲਈ, ਉਹ ਬਿਲਕੁਲ ਠੀਕ।
ਮਹਾਰਾਜ ਦੇ ਘਰ ਇਸ਼ਨਾਨ ਕੀਤਾ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।
ਮਹਾਰਾਜ ਦੇ ਘਰ ਇਸ਼ਨਾਨ ਕੀਤਾ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।
ਮਹਾਰਾਜ ਵੀ ਇੱਦਾਂ ਕਰਦੇ ਸੀ, ਤਰਨ ਤਾਰਨ ਸਾਹਿਬ ਸਰੋਵਰ 'ਚ ਇਸ਼ਨਾਨ ਕਰਾ ਕੇ ਤੇ ਨਾਲ ਦਵਾਈ ਵੀ ਦਿੰਦੇ ਸੀ।
ਮਹਾਰਾਜ ਵੀ ਇੱਦਾਂ ਕਰਦੇ ਸੀ, ਤਰਨ ਤਾਰਨ ਸਾਹਿਬ ਸਰੋਵਰ 'ਚ ਇਸ਼ਨਾਨ ਕਰਾ ਕੇ ਤੇ ਨਾਲ ਦਵਾਈ ਵੀ ਦਿੰਦੇ ਸੀ।
ਦੋਨੋਂ ਚੀਜ਼ਾਂ ਰਹੀਆਂ ਸਦਾ ਹੀ।
ਦੋਨੋਂ ਚੀਜ਼ਾਂ ਰਹੀਆਂ ਸਦਾ ਹੀ।
ਰਾਮ ਜੀ ਦੇ ਭਰਾ ਲక్ష్ਮਣ ਜੀ ਨੂੰ ਜਦੋਂ ਬਰਸ਼ੀ ਵੱਜ ਗਈ ਜ਼ਿਆਦਾ ਡੂੰਘੀ ਤੇ ਪਤਾ ਨਹੀਂ ਉਹਨੇ ਬਚਣਾ ਕਿ ਨਹੀਂ ਬਚਣਾ, ਹਾਲਾਂਕਿ ਅਵਤਾਰ ਨੇ, ਉਹਨਾਂ ਨੇ ਰੱਬ ਅੱਗੇ ਵੀ ਅਰਦਾਸ ਕੀਤੀ ਵੀ ਬੰਦਗੀ ਦਾ ਵੀ ਪ੍ਰਤਾਪ ਆ, ਉਹਨਾਂ ਦਾ ਵੀ ਅਸਰ ਪਏਗਾ, ਪਰ ਫੇਰ ਵੀ ਤੇ
ਰਾਮ ਜੀ ਦੇ ਭਰਾ ਲక్ష్ਮਣ ਜੀ ਨੂੰ ਜਦੋਂ ਬਰਸ਼ੀ ਵੱਜ ਗਈ ਜ਼ਿਆਦਾ ਡੂੰਘੀ ਤੇ ਪਤਾ ਨਹੀਂ ਉਹਨੇ ਬਚਣਾ ਕਿ ਨਹੀਂ ਬਚਣਾ, ਹਾਲਾਂਕਿ ਅਵਤਾਰ ਨੇ, ਉਹਨਾਂ ਨੇ ਰੱਬ ਅੱਗੇ ਵੀ ਅਰਦਾਸ ਕੀਤੀ ਵੀ ਬੰਦਗੀ ਦਾ ਵੀ ਪ੍ਰਤਾਪ ਆ, ਉਹਨਾਂ ਦਾ ਵੀ ਅਸਰ ਪਏਗਾ, ਪਰ